ਜੀ, ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ ਸਾਰੇ ਜਾਣੇ? ਤੇ ਅੱਜ ਆਪਾਂ ਕਰਵਾਉਣ ਜਾ ਰਹੇ ਹਾਂ ਕੈਰਾਟੀਨ।
ਗਾਇਸ, ਗਲਵਸ ਲਿਆਉਣ ਵਾਸਤੇ ਕੁਛ ਹੈ ਨਹੀਂ ਸੀਗਾ।
ਤੇ ਇਹ ਆਪਣਾ ਦੇਸੀ ਜੁਗਾੜ।
ਕੋਈ ਹੈ ਨਹੀਂ।
ਤੇ ਇੱਕ ਆਪਾਂ ਤੁਹਾਨੂੰ ਦਿਖਾਉਣੇ ਆ ਕਿਹੜੀ ਕੈਰਾਟੀਨ ਕਰਨ ਜਾ ਰਹੇ ਹੈਗੇ। ਆਹ ਵਾਲੀ ਕੈਰਾਟੀਨ, ਆਹ ਵਾਲੀ ਆਪਣੀ ਕੈਰਾਟੀਨ ਹੈਗੀ ਜਿਹੜੀ ਤੁਹਾਨੂੰ ਦਿਖਾਣ ਰਹੇ ਹਾਂ ਅਸੀਂ। ਇਹ ਵਾਲੀ ਕੈਰਾਟੀਨ ਕਰਨ ਜਾ ਰਹੇ ਹਾਂ ਅੱਜ ਆਪਾਂ। ਬਹੁਤ ਵਧੀਆ ਹੁੰਦੀ ਆ ਤੇ ਜਿਹੜਾ ਕਿ ਪੂਰਾ ਪ੍ਰੋਸੈਸ ਹੋਊਗਾ ਉਹ ਤੁਹਾਨੂੰ ਦਿਖਾਵਾਂਗੇ ਨਾਲ ਨਾਲ। ਪਹਿਲਾਂ ਇਹਨਾਂ ਨੂੰ ਆਪਾਂ ਜਿਹੜੇ ਕਿ ਸੈਕਸ਼ਨ ਕਰ ਲਾਂਗੇ ਟੂ ਪਾਰਟ ਦੇ, ਟੂ ਪਾਰਟ, ਫੋਰ ਪਾਰਟ ਚ, ਫੋਰ ਪਾਰਟ ਦੇ ਵਿੱਚ।
ਸੈਕਸ਼ਨ ਕਰ ਲਾਂਗੇ। ਫੋਰ।
ਤੇ ਫੋਰ ਪਾਰਟ ਦੇ ਵਿੱਚ ਆਪਾਂ ਵਾਲਾਂ ਨੂੰ ਕਰ ਲਾਂਗੇ।
ਪਹਿਲਾਂ ਗਾਇਸ ਇੱਧਰ ਤਾਂ ਆਪਾਂ ਰੱਖ ਦਾਂਗੇ।
ਫਿਰ ਆਪਾਂ ਤੁਹਾਨੂੰ ਜਦੋਂ ਆਪਾਂ ਸਟ੍ਰੇਟਨਰ ਮਾਰਾਂਗੇ ਉਹ ਦਿਖਾਵਾਂਗੇ। ਕੇਰਾਂ ਆਪਾਂ ਤੁਹਾਨੂੰ ਅਗਲੇ ਪ੍ਰੋਸੈਸ ਬਾਰੇ ਫਿਰ ਦੱਸਦੇ ਹਾਂ। ਇੱਕ ਵਾਰੀ ਆਪਾਂ ਇਹੀ ਪ੍ਰੋਸੈਸ ਸਟਾਰਟ ਕੀਤਾ, ਠੀਕ ਆ। ਓਕੇ ਜੀ, ਬਾਏ ਜੀ, ਟਾਟਾ ਜੀ। ਇਹ ਲਾ ਲਈ ਜੀ ਆਪਾਂ ਕਲੈਚਰ, ਕਿਉਂਕਿ ਆਪਣੇ ਕੋਲੇ ਕਲਿੱਪ ਹੈ ਨਹੀਂ ਸੀਗੇ। ਆਪਾਂ ਕਲੈਚਰਾਂ ਨਾਲ ਵਾਲਾਂ ਨੂੰ ਇੱਦਾਂ ਫੋਲਡ ਕਰ ਲਿਆ ਤੇ ਹੁਣ ਆਪਣੀ ਕਰੀਮ ਹੈ ਜਿਹੜੀ ਲੱਗਣੀ ਸਟਾਰਟ ਹੋ ਚੁੱਕੀ ਹੈਗੀ, ਠੀਕ ਹੈ। ਦੇਖੋ ਜੀ, ਆਪਣੀ ਕਰੀਮ ਅਪਲਾਈ ਹੋ ਚੁੱਕੀ ਹੈ, ਇੱਧਰ ਹੋ ਚੁੱਕੀ ਹੈ, ਇੱਧਰ ਬਸ ਇੱਕ ਲੇਅਰ ਰਹਿ ਗਈ ਜਿਹੜੀ ਕਿ ਅਪਲਾਈ ਹੋ ਜਾਊਗੀ। ਦੇਸੀ ਟਰੀਟਮੈਂਟ ਹੋ ਰਿਹਾ ਆਪਣਾ। ਦੇਖੋ ਜੀ, ਆਪਣੇ ਵਾਲ ਹੋ ਰਹੇ ਆ ਹੁਣ ਪ੍ਰੈਸਿੰਗ ਸਟ੍ਰੇਟ। ਡਰਾਇਰ ਹੋਣ ਤੋਂ ਬਾਅਦ, ਕਰੀਮ ਲਾਉਣ ਤੋਂ ਬਾਅਦ ਹੁਣ ਆਪਾਂ ਕਰੇ ਆ ਇਹਨਾਂ ਨੂੰ ਪ੍ਰੈਸ। ਦੇਖੋ ਕਿਵੇਂ ਲੱਗਦੇ ਆ।
ਪ੍ਰੈਸਿੰਗ ਤੇ ਬਹੁਤ ਜ਼ਿਆਦਾ ਟਾਈਮ ਲੱਗ ਜਾਂਦਾ ਜੀ। ਜਿਹੜੀ ਪ੍ਰੈਸਿੰਗ ਹੁੰਦੀ ਆ, ਉਹ ਬਹੁਤ ਜ਼ਿਆਦਾ ਟਾਈਮ ਲੱਗਦਾ।
ਇਹ ਸੀ ਆਪਣੀ ਫਾਈਨਲ ਲੁੱਕ, ਤੁਸੀਂ ਦੇਖ ਸਕਦੇ ਹੋ, ਜਿਹੜੇ ਕਿ ਆਪਣੇ ਸਟ੍ਰੇਟ ਹੋ ਗਏ ਸੀਗੇ ਵਾਲ ਤੇ ਇੱਦਾਂ ਹੋ ਚੁੱਕੇ ਆ ਇਹ ਤੇ ਬਹੁਤ ਵਧੀਆ ਲੱਗ ਰਹੇ ਸੀਗੇ ਇੱਕ ਵਾਰ ਤੇ।
ਥੋੜੇ ਜਿਹੇ
ਛੋਟੇ ਆ ਵਾਲ ਹੈ।
ਫਿਰ ਆਪਾਂ ਤੁਹਾਨੂੰ ਦੱਸਾਂਗੇ
ਦੇਖੋ ਜੀ,
ਜ਼ਿਆਦਾ ਉਹ ਟੱਪਦੇ ਨਹੀਂ ਹੈ।
ਜੇਕਰ ਵਧੀਆ ਰਹੇ ਹਨਾ ਕਿ ਕਿੱਦਾਂ ਗੇ।
ਇੱਦੋਂ ਉੱਪਰ ਨਹੀਂ ਜਾ ਰਹੇ ਹੇਅਰ ਮੇਰੇ, ਕਿਉਂਕਿ ਵਾਲ ਮੇਰੇ ਬਹੁਤ ਛੋਟੇ ਆ, ਤੁਸੀਂ ਦੇਖ ਸਕਦੇ ਹੋ।
ਇਹ ਤੁਸੀਂ ਦੇਖੋ ਕਿੰਨੀ ਸ਼ਾਈਨ ਮਾਰ ਰਹੇ ਹਨ, ਬਹੁਤ ਵਧੀਆ ਲੱਗ ਰਹੇ ਸੀਗੇ। ਜੇਕਰ ਤੁਸੀਂ ਵੀ ਕਰਵਾਉਣੇ ਹੋਏ ਤਾਂ ਆਪਾਂ ਨੂੰ ਕਮੈਂਟ ਜ਼ਰੂਰ ਕਰਿਓ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਵੀ ਕਰਿਓ ਤੇ ਇੱਕ ਪਿਆਰਾ ਜਿਹਾ ਕਮੈਂਟ ਵੀ ਜ਼ਰੂਰ ਕਰਿਓ ਜੀ। ਤੇ ਤੁਹਾਡੇ ਸਾਰਿਆਂ
ਵਾਲ ਸਟ੍ਰੇਟ ਕਰਨ ਤੋਂ ਬਾਅਦ ਅਸੀਂ ਖਾਧੀਆਂ ਮੱਠੀਆਂ
ਚੱਲ ਲੱਗੀ ਬਾਅਦ ਦੇਖਿਓ, ਇੱਧਰ ਦਾ ਅਸੀਂ ਬਣਾਵਾਂਗੇ ਪਾਸਤਾ।
ਤੇ ਬਿਸਕਟ, ਪਾਣੀ, ਇਹ ਆਲੂ ਗੰਢਾ, ਅਸੀਂ ਬਣਾਵਾਂਗੇ ਪਾਸਤਾ। ਤੁਸੀਂ ਦੇਖ ਸਕਦੇ ਹੋ ਆਲੂ ਛੰਨੀ,
ਇੱਕ ਦਿਨ ਇਹਦੀ ਬੈਟਰੀ ਖਤਮ।
ਆ ਦੇਖੋ।